ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਜੀ। ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਅੱਜ ਸੁਬਾਹ ਮੈਂ ਬਹੁਤ ਜ਼ਿਆਦਾ ਬਿਜ਼ੀ ਸੀਗੀ, ਇਸ ਕਰਕੇ ਮੈਂ ਅੱਜ ਦਾ ਬਲੌਗ ਸ਼ਾਮ ਤੋਂ ਸ਼ੁਰੂ ਕੀਤਾ ਹੋਇਆ। ਸ਼ਾਮ ਦੇ ਵੱਜ ਗਏ ਸੀ ਇੱਥੇ ਸਾਢੇ ਪੰਜ। ਸਬਜ਼ੀ ਵਗੈਰਾ ਮੰਮੀ ਨੇ ਕੱਟ ਰੱਖੀ ਸੀਗੀ। ਸਭ ਤੋਂ ਪਹਿਲਾਂ ਮੈਂ ਕੜਾਹੀ ਦੇ ਵਿੱਚ ਤੇਲ ਨੂੰ ਰੱਖਿਆ ਫਰਾਈ ਹੋਣ ਦੇ ਲਈ। ਅੱਜ ਆਪਾਂ ਬਣਾਉਣੇ ਆ ਜੀ ਕਰੇਲੇ। ਅੱਜ ਮੈਂ ਸੋਚਿਆ ਕਿਉਂ ਨਾ ਕਰੇਲੇ, ਭਰਵੇਂ ਕਰੇਲੇ ਨਹੀਂ ਬਣਾਉਣੇ, ਕਿਉਂ ਨਾ ਆਪਾਂ ਕਰੇਲਿਆਂ ਨੂੰ ਅੱਜ ਕੱਟ ਕੇ ਬਣਾਇਆ ਜਾਵੇ। ਤੇਲ ਗਰਮ ਹੋਣ ਤੇ ਮੈਂ ਫਰਾਈ ਪੈਨ ਦੇ ਵਿੱਚ ਕਰੇਲਿਆਂ ਨੂੰ ਪਾ ਦਿੱਤਾ ਤਾਂ ਕਿ ਇਹ ਥੋੜ੍ਹੇ ਸਮੇਂ ਲਈ ਭੁੱਜ ਜਾਣ। ਫਿਰ ਮੈਂ ਇਸ ਦਾ ਢੱਕਣ ਲਗਾ ਕੇ ਰੱਖ ਦਿੱਤਾ ਕੁਝ ਸਮੇਂ ਲਈ। ਸਮੇਂ ਦੀ ਬੱਚਤ ਕਰਦੇ ਹੋਏ ਆਪਾਂ ਛਾਣ ਲਿਆ ਸੀ ਇੱਧਰ ਆਟਾ। ਇੱਕ ਵਾਰ ਫਿਰ ਮੈਂ ਲਿੱਤੀ ਕਰੇਲਿਆਂ ਦੀ ਥੋੜ੍ਹੀ ਬਹੁਤੀ ਖਬਰਸਾਰ। ਮੌਸਮ ਹੋ ਰਿਹਾ ਸੀ ਅੱਜ ਬੜਾ ਸੁਹਾਵਣਾ। ਮੀਂਹ ਦੇ ਡਰ ਤੋਂ ਆਪਾਂ ਸੁੱਕੇ ਹੋਏ ਕੱਪੜਿਆਂ ਨੂੰ ਉਤਾਰ ਲਿਆ ਸੀ ਤੇ ਇਹਨਾਂ ਨੂੰ ਰੱਖਿਆ ਸੀ ਆਪਾਂ ਅੰਦਰ, ਤਾਂ ਕਿ ਆਪਾਂ ਇਹਨਾਂ ਦੀ ਤਹਿ ਮਾਰ ਸਕੀਏ, ਤਾਂ ਕਿ ਇਹਨਾਂ ਨੂੰ ਸਮੇਟ ਸਕੀਏ। ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਆ ਕੇ ਦੇਖਿਆ ਕਰੇਲੇ ਵੀ ਫਰਾਈ ਹੋ ਗਏ ਤੇ ਬਰਾਊਨਿਸ਼ ਹੋ ਗਏ। ਸਮਾਂ ਕੱਢ ਕੇ ਮੈਂ ਲੱਗ ਗਈ ਸੀ ਇੱਧਰ ਆਟੇ ਦਾ ਡੋ ਬਣਾਉਣ। ਇਹ ਸਾਰੇ ਕੰਮ ਮੈਂ ਬੜੇ ਚਾਅ ਨਾਲ ਕਰਦੀ ਹਾਂ, ਬਟ ਜਦੋਂ ਆਟੇ ਦੇ ਡੋ ਦੀ ਵਾਰੀ ਆਉਂਦੀ ਆ ਨਾ, ਤਾਂ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਆਟਾ ਗੁੰਨਣਾ, ਕਿਉਂਕਿ ਇਹ ਕਦੇ ਮੇਰੇ ਤੋਂ ਢਿੱਲਾ ਗੁੰਨ ਜਾਂਦਾ, ਕਦੇ ਇਹ ਮੇਰੇ ਤੋਂ ਕਰੜਾ ਹੋ ਜਾਂਦਾ, ਫਿਰ ਮੇਰੇ ਤੋਂ ਰੋਟੀ ਬਣਾਉਣੀ ਔਖੀ ਹੋ ਜਾਂਦੀ ਹੈ। ਮੈਨੂੰ ਬਹੁਤ ਇਸ ਚੀਜ਼ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਮੈਨੂੰ। ਬਾਕੀ ਮੈਂ ਕੋਸ਼ਿਸ਼ ਕਰਦੀ ਹਾਂ ਮੈਂ ਖੁਦ ਨੂੰ ਵੀ ਥੋੜ੍ਹਾ ਬਹੁਤਾ ਇੰਪਰੂਵ ਕਰਾਂ। ਗੱਲ ਇਹ ਵੀ ਹੁੰਦੀ ਆ ਵੀ ਜਦੋਂ ਆਪਾਂ ਨਵੇਂ ਨਵੇਂ ਹੁੰਦੇ ਹਾਂ ਤਾਂ ਆਪਾਂ ਨੂੰ ਥੋੜ੍ਹਾ ਬਹੁਤਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਬਾਕੀ ਜਦੋਂ ਆਪਾਂ ਹੌਲੀ ਹੌਲੀ ਕੰਮ ਕਰਦੇ ਰਹਿੰਦੇ ਹਾਂ, ਆਪਾਂ ਨੂੰ ਐਕਸਪੀਰੀਅੰਸ ਆਉਂਦਾ ਰਹਿੰਦਾ ਵੀ ਆਪਾਂ ਨੇ ਇਹ ਚੀਜ਼ ਐਵੇਂ ਕਰਨੀ ਹੈ, ਇਹ ਚੀਜ਼ ਐਵੇਂ ਕਰਨੀ ਹੈ, ਤਾਂ ਆਪਾਂ ਨੂੰ ਕੰਮਾਂ ਦੀ ਵੀ ਜਾਣਕਾਰੀ ਆ ਜਾਂਦੀ ਵੀ ਇਹ ਕੰਮ ਮੈਂ ਕਿਵੇਂ ਕਰਨਾ, ਕਦੋਂ ਕਰਨਾ, ਆਪਾਂ ਨੇ ਟਾਈਮਿੰਗ ਬਣਾ ਲੈਂਦੇ ਆਪਾਂ ਇਹ ਚੀਜ਼ ਬਾਰੇ। ਕਰੇਲਿਆਂ ਨੂੰ ਕੱਢ ਕੇ ਅਲੱਗ ਬਾਉਲ ਦੇ ਵਿੱਚ ਰੱਖਣ ਤੋਂ ਬਾਅਦ ਫਿਰ ਆਪਾਂ ਉਹੀ ਆਇਲ ਦੇ ਵਿੱਚ ਆਪਾਂ ਲਗਾ ਲਵਾਂਗੇ ਤੜਕਾ। ਮੈਂ ਮਸਟਰਡ ਆਇਲ ਹੀ ਯੂਜ਼ ਕਰਦੀ ਹਾਂ, ਜਾਂ ਫਿਰ ਕਦੇ ਕਦੇ ਮੈਂ ਦੇਸੀ ਘੀ ਵੀ ਯੂਜ਼ ਕਰ ਲੈਂਦੀ ਹਾਂ। ਇਸ ਤੋਂ ਇਲਾਵਾ ਹੋਰ ਆਇਲ ਨਹੀਂ ਯੂਜ਼ ਕਰਦੀ ਮੈਂ। ਸਭ ਤੋਂ ਪਹਿਲਾਂ ਮੈਂ ਪਿਆਜ਼ ਤੇ ਮਿਰਚ ਨੂੰ ਹਲਕਾ ਹਲਕਾ ਭੁੰਨ ਲਵਾਂਗੀ। ਜਦੋਂ ਆਪਣਾ ਤੜਕਾ ਹੋ ਗਿਆ ਤਿਆਰ, ਫਿਰ ਆਪਾਂ ਨੇ ਮਸਾਲੇ ਪਾ ਕੇ ਨਾਲ ਦੀ ਨਾਲ ਕਰੇਲੇ ਉਸ ਵਿੱਚ ਪਾ ਦਿੱਤੇ। ਇਸ ਨੂੰ ਹਿਲਾਉਣ ਤੋਂ ਬਾਅਦ ਆਪਾਂ ਰੱਖ ਦਿੱਤਾ ਦਸ ਮਿੰਟ ਲਈ ਬਣਨ ਦੇ ਲਈ। ਫਿਰ ਆਪਾਂ ਸਬਜ਼ੀ ਨੂੰ ਇੱਕ ਵਾਰ ਫਿਰ ਦੇਖ ਲਵਾਂਗੇ ਤੇ ਇਸ ਤੋਂ ਬਾਅਦ ਮੈਂ ਨਾਲ ਦੀ ਨਾਲ ਭਾਂਡੇ ਵਾਸ਼ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਕਰੇਲਿਆਂ ਦੀ ਸਬਜ਼ੀ ਲੱਗ ਤਾਂ ਵਧੀਆ ਰਹੀ ਆ, ਬਟ ਖਾ ਕੇ ਪਤਾ ਲੱਗੂਗਾ ਕਿਵੇਂ ਦੀ ਬਣੀ ਆ।
ਦਸ ਮਿੰਟ ਦੀ ਬ੍ਰੇਕ ਲੈਣ ਤੋਂ ਬਾਅਦ ਨਾਲ ਦੀ ਨਾਲ ਵੀਰ ਨੂੰ ਫੀਡ ਦੇ ਕੇ ਫਿਰ ਮੈਂ ਆ ਗਈ ਸੀ ਆਪਣੇ ਕਿਚਨ ਦੇ ਵਿੱਚ ਆਪਣੇ ਦੁਬਾਰਾ ਕੰਮਾਂ 'ਤੇ। ਹੁਣ ਮੈਂ ਕਰਦੀ ਹਾਂ ਜੀ ਕਿਚਨ ਦੀ ਸਲੈਬ ਨੂੰ ਸਾਫ਼। ਤੁਸੀਂ ਵੀ ਦੱਸਿਆ ਕਰੋ ਕਿ ਮੈਂ ਕਿਸ ਚੀਜ਼ ਉੱਪਰ ਬਲੌਗ ਲੈ ਕੇ ਆਵਾਂ। ਤੁਸੀਂ ਵੀ ਮੈਨੂੰ ਸਪੋਰਟ ਕਰਿਆ ਕਰੋ। ਮੈਨੂੰ ਵੀ ਬਲੌਗ ਬਣਾਉਣ ਦੇ ਵਿੱਚ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਵੀ ਮੇਰੀ ਸਪੋਰਟ ਕਰਿਆ ਕਰੋ ਤਾਂ ਕਿ ਮੈਨੂੰ ਥੋੜ੍ਹੀ ਬਹੁਤੀ ਹਿੰਮਤ ਮਿਲ ਸਕੇ। ਅਤੇ ਬਲੌਗ ਬਣਾਉਣ ਲਈ ਮੈਨੂੰ ਵੀਰ ਦਾ ਬਹੁਤ ਧਿਆਨ ਰੱਖਣਾ ਪੈਂਦਾ ਨਾਲ ਨਾਲ, ਕਿਉਂਕਿ ਉਹ ਸਾਰਾ ਦਿਨ ਕੁਝ ਨਾ ਕੁਝ ਕਰਦੀ ਰਹਿੰਦੀ ਹੈ। ਬਦਲਦੇ ਮੌਸਮ ਨਾਲ ਵੀਰ ਨੂੰ ਵੀ ਹੋ ਚੁੱਕਿਆ ਕੋਲਡ ਅਤੇ ਹੁਣ ਮੈਨੂੰ ਉਸਦਾ ਵੀ ਜ਼ਿਆਦਾ ਧਿਆਨ ਰੱਖਣਾ ਪੈਂਦਾ। ਅੱਜ ਮੈਂ ਰੋਟੀ ਜਲਦੀ ਬਣਾ ਰਹੀ ਹਾਂ ਕਿਉਂਕਿ ਡੈਡੀ ਜੀ ਵੀ ਖੇਤੋਂ ਜਲਦੀ ਆ ਗਏ ਸੀ ਅੱਜ ਕੰਮ ਕਰਕੇ। ਘੁਮਾਣ ਸਾਹਿਬ ਵੀ ਥੋੜ੍ਹੇ ਟਾਈਮ ਤੱਕ ਆ ਹੀ ਜਾਣਗੇ। ਮੈਨੂੰ ਐਵੇਂ ਵੀ ਮੈਂ ਜਲਦੀ ਰੋਟੀ ਬਣਾ ਲਾਂ। ਦੇਖੋ, ਸਾਰੀ ਫੈਮਿਲੀ ਨੂੰ ਰੋਟੀ ਖਵਾਉਣ ਤੋਂ ਬਾਅਦ ਹੁਣ ਮੈਂ ਆਪਣੀ ਰੋਟੀ ਵੀ ਪਾ ਲਈ ਸੀਗੀ। ਸਬਜ਼ੀ ਬਹੁਤ ਵਧੀਆ ਬਣੀ ਹੋਈ ਸੀਗੀ। ਸਬਜ਼ੀ ਬਹੁਤ ਵਧੀਆ ਲੱਗੀ ਸਾਰੀ ਫੈਮਿਲੀ ਨੂੰ ਅਤੇ ਸਬਜ਼ੀ ਸਾਰੀ ਖਤਮ ਹੋ ਗਈ ਸੀਗੀ। ਅਤੇ ਸਾਰੇ ਭਾਂਡੇ ਟਿੰਡਿਆਂ ਨੂੰ ਹੁਣ ਵਾਸ਼ ਬੇਸਿਨ ਵਿੱਚ ਰੱਖਣ ਤੋਂ ਬਾਅਦ ਮੈਂ ਹੁਣ ਸਾਰੀ ਸਲੈਬ ਨੂੰ ਵੀ ਕਰ ਦੇਵਾਂਗੀ ਨਾਲ ਦੀ ਨਾਲ ਸਾਫ਼। ਚਲੋ ਜੀ, ਨੈਕਸਟ ਮਾਰਨਿੰਗ ਦੀ ਸ਼ੁਰੂਆਤ ਹੁੰਦੀ ਹੈ ਸੱਤ ਵਜੇ ਤੋਂ। ਮੈਂ ਰਾਤ ਕੰਮਾਂ ਕਾਰ ਕਰਕੇ ਹੋ ਗਈ ਸੀ ਲੇਟ, ਫਿਰ ਮੈਂ ਲੇਟ ਹੀ ਉੱਠੀ ਸੀ ਸਵੇਰੇ। ਸਭ ਤੋਂ ਪਹਿਲਾਂ ਮੈਂ ਖੁਦ ਲਈ ਲੈ ਕੇ ਆਈ ਇੱਥੇ ਚਾਹ। ਫਿਰ ਮੈਂ ਚਾਹ ਚੂਹ ਪੀ ਕੇ ਥੋੜ੍ਹਾ ਟਾਈਮ ਦੇਖਿਆ ਫੋਨ। ਫਿਰ ਫੋਨ ਦੇਖਣ ਤੋਂ ਬਾਅਦ ਮੈਨੂੰ ਔਡਰ ਆ ਗਿਆ ਕਿ ਚਾਹ ਪੀਣੀ ਆ। ਚਾਹ ਖਤਮ ਹੋ ਚੁੱਕੀ ਸੀਗੀ ਅਤੇ ਫਿਰ ਮੈਂ ਨਵੀਂ ਚਾਹ ਬਣਾਉਣ ਲਈ ਕਿਚਨ ਦੇ ਵਿੱਚ ਆ ਗਈ ਸੀ ਇੱਥੇ। ਚਾਹ ਵਗੈਰਾ ਪੀਣ ਤੋਂ ਬਾਅਦ, ਚਾਹ ਵਗੈਰਾ ਬਣਾਉਣ ਤੋਂ ਬਾਅਦ ਹੁਣ ਕਰਦੇ ਆਪਾਂ ਸਾਰੇ ਘਰ ਦੀ ਕਲੀਨਿੰਗ। ਅੱਜ ਮੈਂ ਕਰਦੀ ਹਾਂ ਖਿੜਕੀਆਂ ਦੀ ਥੋੜ੍ਹੀ ਬਹੁਤੀ ਸਫਾਈ। ਇਹਨਾਂ ਵੱਲ ਮੇਰਾ ਧਿਆਨ ਜਾ ਹੀ ਨਹੀਂ ਰਿਹਾ ਸੀ। ਅੱਜ ਮੈਨੇ ਸੋਚਿਆ ਕਰਟਨ ਨੂੰ ਸਾਈਡ ਕਰਕੇ ਆਪਾਂ ਇਹਨਾਂ ਦੀ ਵੀ ਥੋੜ੍ਹੀ ਬਹੁਤੀ ਕਲੀਨਿੰਗ ਕਰ ਦਿੰਦੇ ਹਾਂ। ਤਿੰਨ ਦਿਨਾਂ ਤੋਂ ਠੰਡ ਹੋਣ ਕਰਕੇ ਮੰਮੀ ਡੈਡੀ ਹੁਣ ਵੀ ਅੰਦਰ ਪੈਂਦੇ ਨੇ ਰੂਮ ਦੇ ਵਿੱਚ, ਇਸ ਕਰਕੇ ਮੈਨੂੰ ਫਿਰ ਬੈੱਡ ਸ਼ੀਟ ਵੀ ਇਹ ਕਮਰੇ ਦੀ ਡੇਲੀ ਸਾਫ਼ ਕਰਨੀ ਪੈਂਦੀ ਆ। ਫਿਰ ਆਪਾਂ ਕੀਤੀ ਸੋਫਿਆਂ ਦੀ ਵੀ ਡਸਟਿੰਗ। ਇੱਕ ਵਾਰ ਮੈਂ ਜਿਹੜੇ ਕੰਮ ਨੂੰ ਕਰਦੀ ਹਾਂ ਪੂਰੇ ਸ਼ੌਂਕ ਨਾਲ ਕਰਦੀ ਹਾਂ। ਘਰ ਦੀ ਸਫਾਈ ਤੋਂ ਹੀ ਪਤਾ ਲੱਗਦਾ ਲੇਡੀਜ਼ ਦੇ ਕੰਮਾਂ ਦਾ। ਮੈਂ ਛੋਟੇ ਛੋਟੇ ਕੋਨੇ ਦੀ ਵੀ ਚੰਗੀ ਤਰ੍ਹਾਂ ਡਸਟਿੰਗ ਕਰਦੀ ਹਾਂ। ਦੇਖੋ, ਕੋਈ ਵੀ ਬੰਦਾ ਆਪਣਾ ਕੰਮ ਪ੍ਰੋਪਰ ਤਰੀਕੇ ਨਾਲ ਕਰਨਾ ਚਾਹੀਦਾ ਉਸਨੂੰ। ਕੰਮ ਤਾਂ ਦੇਖੋ ਬੰਦੇ ਦਾ ਕਰਮ ਹੁੰਦਾ, ਠੀਕ ਹੈ, ਇਹਨੂੰ ਚੰਗੇ ਤਰੀਕੇ ਨਾਲ ਹੀ ਕਰੋ। ਦੇਖੋ, ਦੇਖਣ ਵਾਲੇ ਬੰਦੇ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਹਾਂ, ਕੰਮ ਕਰਿਆ ਆਪਾਂ ਨੇ ਵਧੀਆ ਤਰੀਕੇ ਨਾਲ। ਦੇਖੋ, ਇੱਥੇ ਮੈਂ ਲਗਾ ਰਹੀ ਹਾਂ ਜੀ ਝਾੜੂ। ਬੈੱਡ ਹੈੱਡ ਨੂੰ ਸਾਫ਼ ਕਰਨ ਤੋਂ ਬਾਅਦ ਅਤੇ ਬੈੱਡ ਸ਼ੀਟ ਨੂੰ ਝਾੜਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਇੱਧਰ। ਮੇਰੇ ਧਿਆਨ ਥੋੜ੍ਹਾ ਜਿਹਾ ਇੱਧਰ ਵੀ ਪਿਆ ਵੀ ਸ਼ੋਕੇਸ ਬਣੀ ਵੀ ਥੋੜ੍ਹੀ ਜਿਹੀ ਸਫਾਈ ਕੀਤੀ ਜਾਣੀ ਚਾਹੀਦੀ ਹੈ, ਜ਼ਰੂਰੀ ਇੱਧਰ ਵੀ। ਅਤੇ ਫਿਰ ਮੈਂ ਇੱਧਰ ਲੱਗ ਗਈ ਸੀਗੀ ਸਫਾਈ ਕਰਨ ਨਾਲ ਦੀ ਨਾਲ। ਤੇ ਤਾਂ ਮੈਂ ਸ਼ੋਕੇਸ ਨੂੰ ਕੋਲਿਨ ਨਾਲ ਵੀ ਸਾਫ਼ ਕਰ ਦਿੰਦੀ। ਦੇਖੋ, ਸ਼ੀਸ਼ੇ ਤਾਂ ਕੋਲਿਨ ਨਾਲ ਹੀ ਸਾਫ਼ ਹੁੰਦੇ ਆ, ਇੱਦਾਂ ਤਾਂ ਦੇਖੋ ਕੱਪੜਾ ਮਾਰ ਕੇ ਵੀ ਨਹੀਂ ਸਾਫ਼ ਹੁੰਦੇ। ਅੱਜ ਮੈਨੂੰ ਕੋਲਿਨ ਲੱਭਿਆ ਨਹੀਂ ਕਿਤੇ, ਮੈਂ ਸਾਰੇ ਕਿਤੇ ਦੇਖ ਲਿਆ। ਬਟ ਜਦੋਂ ਆਪਾਂ ਨੂੰ ਨੀਡ ਹੁੰਦੀ ਉਹ ਉਦੋਂ ਕੋਈ ਵੀ ਚੀਜ਼ ਨਹੀਂ ਲੱਭਦੀ। ਜਦੋਂ ਆਪਾਂ ਨੂੰ ਬਾਅਦ ਦੇ ਵਿੱਚ ਜਦੋਂ ਦੇਖਦਾ, ਫਿਰ ਬਾਅਦ ਦੇ ਵਿੱਚ ਪਛਤਾਵਾ ਹੁੰਦਾ ਵੀ ਇੱਥੇ ਪਿਆ ਤੀ।
ਮੈਂ ਆ ਗਈ ਸੀ ਇੱਧਰ ਨੈਕਸਟ ਰੂਮ ਦੇ ਵਿੱਚ। ਇੱਧਰ ਮੇਰੇ ਕੱਪੜੇ ਪਏ ਸੀਗੇ ਤੈਅ ਮਾਰਨ ਵਾਲੇ ਅਤੇ ਮੈਂ ਸਮੇਟਣੀ ਸੀਗੀ। ਫਿਰ ਜਿਹੜੇ ਜਿਹੜੇ ਤੈਅ ਕਰਨ ਵਾਲੇ ਨੂੰ ਮੈਂ ਤੈਅ ਕਰ ਦਿੰਦੀ ਹਾਂ, ਜਿਹੜੇ ਪ੍ਰੈਸ ਕਰਨ ਵਾਲੇ ਨੇ ਉਹਨਾਂ ਨੂੰ ਮੈਂ ਅੱਡ ਰੱਖ ਦਿੰਦੀ ਹਾਂ। ਜਿਸ ਦਿਨ ਮੈਂ ਪ੍ਰੈਸ ਕਰਦੀ ਹਾਂ, ਉਸ ਦਿਨ ਨਾਲ ਦੀ ਨਾਲ ਪ੍ਰੈਸ ਕਰ ਦਿੰਦੀ। ਉਹਦੇ ਕੱਪੜੇ ਵੀ ਇੱਧਰ ਉੱਧਰ ਖਿਲਰੇ ਪਏ ਸੀ, ਕੋਈ ਪੈਂਟੀ ਕਿੱਥੇ ਸੀ, ਕੋਈ ਪੈਂਟੀ ਕਿੱਥੇ ਸੀ। ਫਿਰ ਸਾਰੇ ਕੱਪੜੇ ਨੂੰ ਉਸੇ ਟੀਚੀ ਦੇ ਵਿੱਚ ਪਾਇਆ। ਕੰਮਾਂ ਵਿੱਚੋਂ ਕੰਮ ਨਿਕਲ ਆਉਂਦੇ ਨੇ। ਅਤੇ ਲਓ ਜੀ, ਵੈਸੇ ਇਸ ਰੂਮ ਦੀ ਮੈਂ ਡੀਪ ਕਲੀਨਿੰਗ ਕਰ ਚੁੱਕੀ ਹਾਂ ਅਤੇ ਹੁਣ ਮੈਂ ਅੱਜ ਝਾੜੂ ਝਾੜੂ ਕੱਢ ਰਹੀ ਹਾਂ। ਪੋਚਾ ਮੈਂ ਨਾਲ ਦੀ ਨਾਲ ਲਗਾ ਦਿੰਦੀ ਹਾਂ। ਵੈਸੇ ਕਈ ਵਾਰੀ ਇਹ ਵੀ ਹੁੰਦਾ, ਜਦੋਂ ਆਪਾਂ ਨੂੰ ਟਾਈਮ ਆਪਣੇ ਕੋਲ ਸ਼ੋਰਟੇਜ ਹੁੰਦੀ ਹੈ ਟਾਈਮ ਦੀ, ਤਾਂ ਉਸ ਦਿਨ ਆਪਾਂ ਕੰਮ ਛੱਡ ਦਿੰਦੇ ਹਾਂ। ਜਿਵੇਂ ਮੈਂ ਝਾੜੂ ਕੱਢ ਦਿੰਦੀ ਹਾਂ ਇਕੱਲਾ, ਪੋਚਾ ਨਹੀਂ ਲਗਾਉਂਦੀ। ਲਓ ਜੀ, ਹੁਣ ਇਸ ਵਿੰਡੋ ਦੀ ਵੀ ਮੈਂ ਕਰਦੀ ਹਾਂ ਸਫਾਈ। ਵੀਰ ਦੇ ਖਿਡੌਣੇ ਪਏ ਸੀ, ਉਹਨਾਂ ਨੂੰ ਸਹੀ ਕਰਦੀ ਹਾਂ ਇੱਧਰ। ਬਹੁਤ ਜ਼ਿਆਦਾ ਛੋਟੀ ਹੈ ਅਤੇ ਕੋਈ ਨਾ ਕੋਈ ਚੀਜ਼ ਇੱਧਰੋਂ ਚੱਕ ਕੇ ਇੱਧਰ ਰੱਖ ਦਿੰਦੀ ਹੈ, ਕੋਈ ਚੀਜ਼ ਕਿਤੇ ਪਈ ਹੁੰਦੀ ਹੈ, ਕੋਈ ਚੀਜ਼ ਕਿਤੇ ਪਈ ਹੁੰਦੀ ਹੈ। ਬਹੁਤ ਛੋਟੀ ਆ ਉਹ ਅਤੇ ਛੋ ਬੱਚਿਆਂ ਵਾਲੇ ਘਰ ਦੇ ਵਿੱਚ ਨਾ ਕਿ ਕੋਈ ਨਾ ਕੋਈ ਚੀਜ਼ ਲੱਭਦੀ ਨਹੀਂ ਹੁੰਦੀ ਹੈਗੀ। ਲਓ ਜੀ, ਇੱਥੇ ਮੈਂ ਲਗਾਉਂਦੀ ਹਾਂ ਪੋਚਾ। ਪੋਚਾ ਮੈਂ ਪੈਰਾਂ ਭਾਰ ਬੈਠ ਕੇ ਹੀ ਲਗਾਉਂਦੀ ਹਾਂ। ਦੇਖੋ, ਇਹਦੇ ਨਾਲ ਸਰੀਰ ਵੀ ਆਪਣਾ ਫਿੱਟ ਰਹਿੰਦਾ, ਬੋਡੀ ਵੀ ਆਪਣੀ ਵਧੀਆ ਰਹਿੰਦੀ ਆ ਅਤੇ ਆਪਾਂ ਨੂੰ ਫਿਟਨੈਸ ਵੀ ਮਿਲਦੀ ਹੈ ਇਸ ਚੀਜ਼ ਨਾਲ। ਹੁਣ ਮੈਂ ਆ ਗਈ ਸੀ ਮੇਰੇ ਵਾਲੇ ਰੂਮ ਦੇ ਵਿੱਚ। ਇੱਥੇ ਮੈਂ ਕੱਪੜੇ ਰੱਖ ਰੱਖੇ ਸੀ ਸੋਫੇ 'ਤੇ ਮੇਰੇ ਅਤੇ ਮੈਂ ਇੱਕ ਵਾਰੀ ਪਾਏ ਆ, ਫਿਰ ਮੈਂ ਇਹਨੂੰ ਇੱਕ ਵਾਰ ਫੇਰ ਪਾ ਲਵਾਂਗੀ। ਦੇਖੋ, ਜਿੰਨਾ ਆਪਾਂ ਕੱਪੜੇ ਨੂੰ ਧੋਂਦੇ ਹਾਂ, ਉਨਾ ਹੀ ਕਲਰ ਫੇਡ ਜਿਹਾ ਹੋ ਜਾਂਦਾ ਅਤੇ ਮੈਂ ਇਹਨੂੰ ਇੱਦਾਂ ਹੀ ਰੱਖ ਦੇਵਾਂਗੀ। ਲਓ ਜੀ, ਹੁਣ ਵਾਰੀ ਆ ਗਈ ਆਪਣੀ ਬੈੱਡ ਸ਼ੀਟ ਚੇਂਜ ਕਰਨ ਦੀ। ਬੈੱਡ ਸ਼ੀਟ ਮੈਂ ਕਰ ਲਈ ਜੀ ਚੇਂਜ ਅਤੇ ਜਿਹੜਾ ਮੈਟ ਸੀਗਾ ਉਹਨੂੰ ਵੀ, ਨੀਚੇ ਵਾਲੇ ਮੈਟ ਨੂੰ ਮੈਂ ਸਾਫ਼ ਕਰਕੇ ਰੱਖਿਆ ਹੋਇਆ ਅਤੇ ਮੈਟ ਅਸੀਂ ਇਸ ਕਰਕੇ ਵਿਛਾਇਆ। ਦੇਖੋ, ਨੂੰ ਚੇਂਜ ਕਰਨ ਤੋਂ ਬਾਅਦ ਲਓ ਜੀ, ਹੁਣ ਮੈਂ ਚੁੱਕਿਆ ਝਾੜੂ ਅਤੇ ਹੁਣ ਮੈਂ ਝਾੜੂ ਕੱਢਦੀ ਹਾਂ ਰੂਮ ਦੇ ਵਿੱਚ। ਮੰਮੀ ਕਹਿੰਦੀ ਵੀ ਆਪਾਂ ਕਿਤੇ ਜਾਣਾ ਹੈ ਅੱਜ ਅਤੇ ਕਹਿੰਦੀ ਮੈਂ ਪੋਚਾ ਖੁਦ ਲਗਾ ਲੈਂਦੀ ਹਾਂ, ਤੂੰ ਵੀ ਝਾੜੂ ਕੱਢ ਦੇ। ਫਿਰ ਮੈਂ ਅੱਗੇ ਅੱਗੇ ਝਾੜੂ ਕੱਢੀ ਗਈ ਅਤੇ ਮੰਮੀ ਪਿੱਛੇ ਪਿੱਛੇ ਪੋਚਾ ਲਗਾਈ ਗਏ, ਕਿਉਂਕਿ ਅੱਜ ਇਕਾਰਸੀ ਸੀਗੀ, ਆਪਾਂ ਮੱਥਾ ਟੇਕਣ ਜਾਣਾ ਸੀਗਾ ਕਿਸੇ ਜਗ੍ਹਾ 'ਤੇ। ਰੂਮ ਦੇ ਵਿੱਚ ਝਾੜੂ ਕੱਢਣ ਤੋਂ ਬਾਅਦ, ਸੋਫੇ ਦੀ ਥੋੜ੍ਹੀ ਬਹੁਤੀ ਡਸਟਿੰਗ ਤੋਂ ਬਾਅਦ ਅਤੇ ਬੈੱਡ ਦੀ ਹੈੱਡ ਦੀ ਡਸਟਿੰਗ ਤੋਂ ਬਾਅਦ ਹੁਣ ਮੈਂ ਆ ਗਈ ਸੀ ਇੱਧਰ ਬਰਾਂਡੇ ਦੇ ਵਿੱਚ। ਹੁਣ ਲਈ ਜੀ ਮੈਂ ਬਰਾਂਡੇ ਦੇ ਵਿੱਚ ਝਾੜੂ ਕੱਢਦੀ ਹਾਂ ਅਤੇ ਇੱਧਰ ਦੀਪ ਗੱਲਾਂ ਮਾਰ ਰਹੀ ਸੀ ਮੰਮੀ ਨਾਲ ਕਿਸੇ ਕੰਮ ਬਾਰੇ ਅਤੇ ਮੈਂ ਅੱਗੇ ਝਾੜੂ ਕੱਢਦੀ ਗਈ ਅਤੇ ਮੰਮੀ ਪਿੱਛੇ ਪਿੱਛੇ ਪੋਚਾ ਲਗਾਉਂਦੇ ਆ ਰਹੇ ਸੀਗੇ। ਲਓ ਜੀ, ਹੁਣ ਮੈਂ ਆ ਗਈ ਸੀ ਇੱਧਰ ਕਿਚਨ ਦੇ ਵਿੱਚ। ਇੱਧਰ ਵੀਰ ਮੇਰੇ ਨਾਲ ਪੰਗੇ ਲੈ ਰਹੀ ਸੀਗੀ, ਵਿਚਾਲੇ ਖੜ੍ਹੀ ਸੀਗੀ ਉਹ ਅਤੇ ਮੈਂ ਉਹਨੂੰ ਕਹਿ ਰਹੀ ਸੀ ਤੂੰ ਥੋੜ੍ਹਾ ਜਿਹਾ ਸਾਈਡ 'ਤੇ ਹੋ ਜਾ ਵੀ ਮੈਂ ਝਾੜੂ ਕੱਢ ਲਵਾਂ। ਫਿਰ ਉਹ ਮਸਾਂ ਗਈ। ਫਿਰ ਦੁਬਾਰੇ ਮੇਰੇ ਕੰਮਾਂ ਕਾਰਾਂ ਦੇ ਵਿੱਚ ਫੇਰ ਆ ਜਾਂਦੀ ਹੈ ਉਹ, ਫਿਰ ਮੈਨੂੰ ਤੰਗ ਕਰਦੀ ਰਹਿੰਦੀ ਹੈ ਇੱਦਾਂ ਹੀ। ਸਾਰਾ ਕੂੜਾ ਇਕੱਠਾ ਕਰਕੇ ਮੈਂ ਚੁੱਲ੍ਹੇ ਨਾਲ ਲਗਾਤਾ ਸੀ। ਫਿਰ ਮੈਂ ਉਸ ਤੋਂ ਬਾਅਦ ਇਸ ਨੂੰ ਡਸਟਬਿਨ ਦੇ ਵਿੱਚ ਪਾ ਕੇ ਰੱਖ ਦਿੱਤਾ ਸੀ ਤਾਂ ਕਿ ਮੰਮੀ ਬਾਅਦ ਦੇ ਵਿੱਚ ਇਸ ਨੂੰ ਲੈ ਜਾਣ। ਅਤੇ ਲਓ ਜੀ, ਹੁਣ ਮੈਂ ਕੱਪੜਿਆਂ 'ਤੇ ਕਰਦੀ ਹਾਂ ਪ੍ਰੈਸ। ਮੇਰਾ ਕੋਈ ਵੀ ਸੂਟ ਨਹੀਂ ਸੀਗਾ ਜਿਹੜਾ ਮੈਂ ਪ੍ਰੈਸ ਕਰਕੇ ਰੱਖਿਆ ਹੋਇਆ ਸੀਗਾ ਅਤੇ ਇੱਧਰ ਮੈਂ ਪ੍ਰੈਸ ਕਰਨ ਤੋਂ ਬਾਅਦ ਨਹਾ ਲਵਾਂਗੀ ਅਤੇ ਮੰਮੀ ਹੁਣੀ ਵੀ ਨਹਾ ਲੈਣਗੇ ਅਤੇ ਦੀਪ ਜੀ ਵੀ ਨਹਾ ਕੇ ਕੰਮ 'ਤੇ ਜਾਣਗੇ। ਜੀ, ਇੱਥੇ ਕਰਦੇ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਜਿਹੜੇ ਚੈਨਲ ਦੇ ਵਿੱਚ ਨਵੇਂ ਆਉਂਦੇ ਨੇ, ਚੈਨਲ ਨੂੰ subscribe ਜ਼ਰੂਰ ਕਰ ਲਿਆ ਕਰੋ ਅਤੇ ਮੈਨੂੰ ਸਪੋਰਟ ਕਰਿਆ ਕਰੋ ਜੀ। Thank you.